ਲੜੀ ਨੰਬਰ 3। ਜਦੋਂ ਵੀ ਕੋਈ ਸਾਡੇ ਸਿੱਖ ਧਰਮ ਦੇ ਵਿੱਚ ਕੋਈ ਅਗਾਂਹ ਦੀ ਗੱਲ ਕਰਦਾ ਏ, ਕੋਈ ਅਗਾਂਹ ਦੀ ਸਟੇਟਮੈਂਟ ਦਿੰਦਾ ਏ, ਨਵੇਂ ਵਿਚਾਰ ਰੱਖਦਾ ਏ, ਤਾਂ ਉਸ ਨੂੰ ਜਿਹੜਾ ਸਾਡਾ ਇੱਕ ਧਾਰਮਿਕ ਸਿਸਟਮ ਬਣਿਆ ਏ, ਉਹ ਲੋਕ ਉਸ ਨੂੰ ਇਹ ਕਹਿ ਕੇ ਦਬਾ ਦਿੰਦੇ ਨੇ, ਰੋਕ ਦਿੰਦੇ ਨੇ ਕਿ ਤੂੰ ਫਲਾਣੇ ਨਾਲੋਂ ਜ਼ਿਆਦਾ ਸਿਆਣਾ ਹੈ। ਇਸ ਕਰਕੇ ਉਹ ਸਾਡੇ ਲੋਕ ਜਿਹੜੇ ਆ, ਧਾਰਮਿਕ ਜਿਹੜੇ ਕਾਬਜ਼ ਲੋਕ ਆ, ਉਹ ਸਾਡੇ ਸਿੱਖ ਵਿਦਵਾਨਾਂ ਨੂੰ ਆਪਣੇ ਰਸਤੇ 'ਚੋਂ ਲਾਂਭੇ ਕਰ ਦਿੰਦੇ ਨੇ, ਆਪਣੇ ਪੰਥ 'ਚੋਂ ਛੇਕ ਦਿੰਦੇ ਨੇ। ਕੁਛ ਹਤਾਸ਼ ਹੋ ਕੇ, ਬਹੁਤਾਤ ਜਿਹੜੇ ਲੋਕ ਆ ਉਹ ਹਤਾਸ਼ ਹੋ ਕੇ ਜਿਹੜੇ ਉਹ ਘਰਾਂ 'ਚ ਬੈਠ ਜਾਂਦੇ ਨੇ। ਚੰਦ ਕੁ ਲੋਕ ਆ ਜਿਹੜੇ ਉਹ ਆਪਣੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਂਦੇ ਨੇ ਔਰ ਆਪਣੇ ਵਿਚਾਰ ਜਿਹੜੇ ਉਹਨਾਂ ਨੂੰ ਜਾਰੀ ਰੱਖਦੇ ਨੇ। ਐਸਾ ਨਹੀਂ ਹੈ ਕਿ ਸਿੱਖਾਂ ਦੇ ਵਿੱਚ ਵਿਦਵਾਨਾਂ ਦੀ ਕਮੀ ਆ, ਦੂਰ ਅੰਦੇਸ਼ੀਆਂ ਸ਼ਖਸਾਂ ਦੀ ਕਮੀ ਆ, ਬਹੁਤ ਨੇ। ਪਰ ਇੱਥੇ ਜਿਹੜੇ ਆ ਇਹਨਾਂ ਦੇ ਜਿਹੜੇ ਦੁਸ਼ਮਣ ਆ, ਅਕਲ ਸਮਝ ਗਿਆਨ ਦੇ ਜਿਹੜੇ ਦੁਸ਼ਮਣ ਆ, ਉਹ ਜ਼ਿਆਦੇ ਨੇ। ਇਸ ਗੱਲ ਦਾ ਜ਼ਿਆਦਾ ਅਫਸੋਸ ਹੈ। ਇਸ ਕਰਕੇ ਜਿਹੜੇ ਸਾਡੇ ਵਿਦਵਾਨ ਨੇ ਉਹ ਹਾਈਲਾਈਟ ਨਹੀਂ ਹੋ ਪਾਉਂਦੇ, ਉਹ ਆਮ ਦੁਨੀਆ ਤੱਕ ਉਹਨਾਂ ਦੀ ਵਿਚਾਰਧਾਰਾ ਜਿਹੜੀ ਆ ਉਹ ਨਹੀਂ ਜਾ ਪਾਉਂਦੀ। ਸੋ ਤੁਹਾਨੂੰ ਲੱਗਦਾ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਵਿਦਵਾਨਾਂ ਦੀ ਕਮੀ ਹੈ, ਐਸਾ ਨਹੀਂ ਹੈ, ਸਿਰਫ ਦਬਾਏ ਹੋਏ ਨੇ, ਦੱਬੇ ਹੋਏ ਨੇ।